ਲਓ ਜੀ, ਅੱਜ ਤੁਹਾਨੂੰ ਵਿਖਾਉਣੇ ਆ ਆਪਾਂ ਬੀਜਦੇ ਬਰਸੀਮ। ਮੋਟਰ ਆਪਾਂ ਛੱਡਤੀ ਹੈ ਤੇ ਹੁਣ ਆਪਾਂ ਬੀਜਾਂਗੇ ਬਰਸੀਮ। ਆ ਲਿਆਂਦਾ ਸੀ ਆਪਾਂ ਹਾੜੂ ਬਰਸੀਮ ਇੱਕ ਕਿਲੋ, ਪੰਜ ਥੈਲੀਆਂ ਪਾਉਣੀਆਂ। ਆਵੇ ਆਹ ਚੀਜ਼ ਹੈ, ਆਪਾਂ ਪੰਜ ਥੈਲੀਆਂ ਬਰਸੀਮ ਦੀਆਂ, ਇੱਕ ਆਹ ਸਰ੍ਹੋਂ ਪਾਉਣੀ ਵਿੱਚ, ਕੇਲਾ ਸਰ੍ਹੋਂ ਵੱਜਦੀ ਜਿਹੜੀ, ਇੱਕ ਆਹ ਪਾਤੀਆਂ ਮੂਲੀਆਂ ਤੇ ਪਾਤੇ ਗੋਂਗਲੂ ਪਾਤੇ, ਇੱਕ ਆਪਾਂ ਰੇਹ ਪਾਉਣੀ ਹੈ ਵਿੱਚ ਇਹਦੇ, ਰੇਹ ਦੇ ਵਿੱਚ ਲਾ ਕੇ ਛਿੱਟਾ ਦੇਣਾ ਆਪਾਂ ਯੂਰੀਆ ਦੇ, ਕਿਉਂਕਿ ਰੇਹ ਦੇ ਵਿੱਚ ਛਿੱਟਾ ਵਧੀਆ ਆ ਜਾਂਦਾ ਐਂ, ਕਿਉਂਕਿ ਬੀਜ ਥੋੜ੍ਹਾ ਹੁੰਦਾ, ਛਿੱਟਾ ਔਖਾ ਆਊਗਾ। ਅਤੇ ਪੰਜ ਕਿੱਲੋ ਬੀਜ ਆ ਆਪਣਾ ਬਰਸੀਮ ਦਾ, ਅਤੇ ਆਪਾਂ ਇਹ ਨਾਲ ਬੀਜਣੀਆਂ ਤਿੰਨ ਕਨਾਲਾਂ, ਤਿੰਨ ਕਨਾਲਾਂ ਪਾਣੀ ਛੱਡਤਾ। ਊਂ ਤਾਂ ਕਿੱਲੋ ਕਨਾਲ ਦਾ ਹੀ ਆਂਦੇ ਆ, ਉਹ ਤਾਂ ਪਾਉਣ ਨੂੰ ਵੀ ਕਿੱਲੋ ਕਨਾਲ ਦਾ ਪਾ ਦਿਓ, ਪਰ ਕਿੱਲੋ ਕਨਾਲ ਵਿਰਲੀ ਹੋ ਜਾਂਦੀ ਹੈ। ਆਪਾਂ ਪਾਉਣਾ ਤਿੰਨਾਂ ਕਨਾਲਾਂ 'ਚ ਪੰਜ ਕਿੱਲੋ ਬੀਜ, ਵਿੱਚ ਕੇਲਾ ਸਰ੍ਹੋਂ ਪਾਉਣੀ ਆ। ਪਹਿਲਾਂ ਆਪਾਂ ਇੱਥੇ ਬੀਜੀ ਸੀ ਜਮੀ, ਅਤੇ ਇੱਕਦਮ ਲਾ ਥੋੜ੍ਹੀ ਗਿੱਲ ਘੱਟ ਸੀਗੀ, ਕਿਉਂਕਿ ਜਮੀ ਹਜੇ ਤਾਈਂ ਉੱਗਦੀ ਨਹੀਂ। ਜਮੀ ਬੀਜੀ ਸੀ ਆਪਾਂ ਸੱਤ ਸੱਤ ਕੇ ਅੱਠ ਤਰੀਕ ਨੂੰ ਬੀਜੀ ਸੀ ਇਹ, ਸੱਤ ਨੂੰ ਹੀ ਬੀਜੀ ਸੀ ਇਹ, ਹੱਥ ਨਹੀਂ ਸੱਤ ਨੂੰ ਬੀਜੀ ਸੀ, ਹਜੇ ਤਾਈਂ ਜਮੀ ਉੱਗਦੀ ਨਹੀਂ ਸੀ। ਕਹੀਂ ਤਾਂ ਗਿੱਲ ਘੱਟ ਸੀ, ਹੁਣ ਇਹ ਤਾਂ ਜਮੀ ਉੱਗ ਜਾਊਗੀ ਪਾਣੀ ਲੱਗੇ ਤੋਂ। ਜਮੀ ਦਾ ਆਪਾਂ ਛਿੱਟਾ ਦਿੱਤਾ ਸੀ ਤਿੰਨ ਕਨਾਲਾਂ 'ਚ ਪੰਜ ਕਿੱਲੋ ਵੀ, ਪੰਜ ਕਿੱਲੋ ਬੀਜ ਉਹਦਾ ਦਿੱਤਾ ਸੀਗਾ। ਤੇ ਹੁਣ ਵਿੱਚੇ ਜਮੀ ਉੱਗ ਜਾਊਗੀ, ਵਿੱਚੇ ਕੇਲਾ ਸਰ੍ਹੋਂ ਹੋ ਜਾਊਗੀ, ਤਾਂ ਕਰਕੇ ਆਪਣਾ ਅੱਠ ਦਿਨ ਲੇਟ ਹੋ ਗਿਆ। ਮੈਂ ਤਾਂ ਜਮੀ ਉੱਗਦੀ ਆਊਗੀ, ਜਦੋਂ ਜਮੀ ਉੱਗਦੀ ਫਿਰ ਆਪਾਂ ਬਰਸੀਮ ਬੀਜਾਂਗੇ। ਜਮੀ ਉਡੀਕੀ ਗਏ, ਅਜੇ ਉੱਗਦੀ ਨਹੀਂ।
ਤੇ ਅੱਜ ਆਪਾਂ ਹੀ ਬੀਜ ਦਿੰਨੇ, ਆਪੇ ਗਿੱਲ ਦੇ ਵਿੱਚ ਨਾ ਜਮੀ ਉੱਗ ਜਾਊਗੀ, ਨਾਲੇ ਆਪਾਂ ਬਰਸੀਮ ਬੀਜਿਆ ਜਾਊਗਾ। ਅੱਠ ਦਿਨ ਲੇਟ ਹੋ ਗਏ, ਨਹੀਂ ਅੱਜ ਤੋਂ ਅੱਠ ਦਿਨ ਪਹਿਲਾਂ ਬੀਜਣਾ ਸੀ ਆਪਾਂ। ਥਾਂ ਬਣੇ ਵੀ ਅੱਠ ਦਿਨ ਹੋ ਗਏ ਆਪਣੇ। ਆ ਵੱਟਾਂ ਦੇ ਉੱਤੇ ਆਪਾਂ ਮੂਲੀਆਂ ਲਾਤੀਆਂ, ਨਾਲੇ ਲਾਤੇ ਗੋਂਗਲੂ। ਉਸ ਗੋਂਗਲੂਆਂ ਦਾ ਬੀਜ ਆ ਪਿਆ, ਉਹ ਆਪਾਂ ਵਿੱਚ ਛਿੱਟਾ ਦੇ ਦਿਆਂਗੇ। ਜਿਵੇਂ ਜਿਵੇਂ ਕਿਆਰੇ ਭਰੀ ਜਾਣਗੇ, ਉਵੇਂ ਉਵੇਂ ਮੈਂ ਆਪਾਂ ਛਿੱਟਾ ਦੇ ਦਾਂਗੇ ਨਾਲ ਦੀ ਨਾਲ। ਚੰਗਾ ਭਾਈ, ਓਕੇ ਬਾਏ। ਦੱਸੋ ਠੀਕ ਆ, ਪੰਜ ਕਿਲੋ ਬੀਜ ਤਿੰਨਾਂ ਕਨਾਲਾਂ 'ਚ ਬਹੁਤ ਹੋਊਗਾ? Okay bye. ਤੇ ਅੱਜ ਤਰੀਕ ਸੀਗੀ ਬਾਰਾਂ ਬਾਰਾਂ ਦਸ ਬਾਰਾਂ ਦਸ ਪੱਚੀ ਨੂੰ, ਦਿਨ ਐਤਵਾਰ ਅੱਜ। ਚੰਗਾ ਜੀ, ਓਕੇ ਬਾਏ। ਲਓ ਬਈ, ਬੀਜਿਆ ਗਿਆ ਘਾਹ ਆਪਣਾ, ਦੇ ਤਾ ਸਾਰਾ ਛਿੱਟਾ। ਇਹ ਤਿੰਨ ਕਿਆਰੇ ਬੀਜਤੇ।